ਕਿੰਨੇ ਮੁੰਡੇ ਸੀਗੇ?
ਪੰਜ ਜਣੇ ਸੀਗੇ।
ਤੁਹਾਡਾ ਨਾਮ ਕੀ ਹੈ ਭਾਜੀ?
ਪਰਮਜੀਤ ਸਿੰਘ।
ਪਾਪਾ ਦਾ?
ਸੁਰਜੀਤ ਸਿੰਘ।
ਕਿਹੜਾ ਪਿੰਡ ਆਪਣਾ?
ਰਾਏਪੁਰ ਗੁਜਰਾਂ ਜੀ।
ਕਿੰਨੀ ਕੈਦੀ ਹੋ ਜਾਂ ਹਵਾਲਾਤੀ?
ਹਵਾਲਾਤੀ ਸਰ।
ਅੱਛਾ, ਕਿਹੜੇ ਕੇਸ ਚੋਂ?
NDPS ਜੀ।
NDPS। ਕਿੰਨੀ ਦੇਰ ਤੋਂ ਜੇ*ਲ ਚ?
ਮੈਂ 26 ਮਹੀਨੇ ਹੋ ਗਏ ਸਰ।
ਹੈ?
26 ਮਹੀਨੇ ਹੋ ਗਏ।
26 ਮਹੀਨਿਆਂ ਤੋਂ।
ਹਾਂਜੀ।
ਤੇ ਤੁਸੀਂ ਕੰਟੀਨ 'ਚ ਕੰਮ ਕਰਦੇ ਹੋ?
ਜੀ ਸਰ, ਟਾਈਮ ਪਾਸ ਮੈਂ।
ਤੇ ਕਿੰਨੇ ਕੁ ਮੁੰਡੇ ਆਏ ਸੀਗੇ?
ਚਾਰ ਪੰਜ ਜਣੇ ਸੀਗੇ। ਮੈਂ 11:30 ਦਾ ਟਾਈਮ ਸੀਗਾ।
ਕਿੰਨੇ ਕੁ ਵਜੇ? ਤੇ ਕਿੰਨੇ ਵਜੇ ਦਾ ਟਾਈਮ ਆ ਬੰਦ ਕਰਨ ਦਾ ਕੰਟੀਨ?
ਬੰਦ 11:30 ਦਾ ਟਾਈਮ ਆ ਜੀ।
ਹਾਂ।
ਤੇ ਉਹ ਆਏ ਸੀ ਤੇ ਮੈਂ ਕਹਿੰਦੇ ਬਾਹਰ ਆਇਆ, ਮੈਂ ਕੰਟੀਨ ਬੰਦ ਕਰਕੇ ਜਾ ਰਿਹਾ ਸੀ ਜਦੋਂ ਉਹ ਆਪਣੇ ਹਾਤੇ ਤੋਂ ਨਿਕਲੇ ਤੇ ਫਿਰ ਪੈ ਗਏ।
ਹੂੰ। ਕੀ ਸੀ ਉਹਨਾਂ ਕੋਲ?
ਕੜੇ ਸੀਗੇ, ਲੋਹੇ ਵਾਲੇ ਕੜੇ।
ਅੱਛਾ, ਉਹਨਾਂ ਨੇ ਮਾਰਿਆ?
ਹਾਂਜੀ। ਹਾਂਜੀ।
ਤੇ ਫਿਰ ਤੁਹਾਨੂੰ ਬਚਾਇਆ ਕਿਹਨੇ?
ਮੈਨੂੰ ਪ੍ਰਸ਼ਾਸਨ ਆ ਕੇ ਬਚਾ ਲਿਆ ਸੀ।
ਕਿੰਨੇ ਮੁੰਡੇ ਸੀਗੇ?
ਪੰਜ ਜਣੇ ਸੀਗੇ।
ਤੁਹਾਡਾ ਨਾਮ ਕੀ ਹੈ ਭਾਜੀ?
ਪਰਮਜੀਤ ਸਿੰਘ।
ਪਾਪਾ ਦਾ?
ਸੁਰਜੀਤ ਸਿੰਘ।
ਕਿਹੜਾ ਪਿੰਡ ਆਪਣਾ?
ਰਾਏਪੁਰ ਗੁਜਰਾਂ ਜੀ।
ਕਿੰਨੀ ਕੈਦੀ ਹੋ ਜਾਂ ਹਵਾਲਾਤੀ?
ਹਵਾਲਾਤੀ ਸਰ।
ਅੱਛਾ, ਕਿਹੜੇ ਕੇਸ ਚੋਂ?
NDPS ਜੀ।
NDPS। ਕਿੰਨੀ ਦੇਰ ਤੋਂ ਜੇ*ਲ ਚ?
ਮੈਂ 26 ਮਹੀਨੇ ਹੋ ਗਏ ਸਰ।
ਹੈ?
26 ਮਹੀਨੇ ਹੋ ਗਏ।
26 ਮਹੀਨਿਆਂ ਤੋਂ।
ਹਾਂਜੀ।
ਤੇ ਤੁਸੀਂ ਕੰਟੀਨ 'ਚ ਕੰਮ ਕਰਦੇ ਹੋ?
ਜੀ ਸਰ, ਟਾਈਮ ਪਾਸ ਮੈਂ।
ਤੇ ਕਿੰਨੇ ਕੁ ਮੁੰਡੇ ਆਏ ਸੀਗੇ?
ਚਾਰ ਪੰਜ ਜਣੇ ਸੀਗੇ। ਮੈਂ 11:30 ਦਾ ਟਾਈਮ ਸੀਗਾ।
ਕਿੰਨੇ ਕੁ ਵਜੇ? ਤੇ ਕਿੰਨੇ ਵਜੇ ਦਾ ਟਾਈਮ ਆ ਬੰਦ ਕਰਨ ਦਾ ਕੰਟੀਨ?
ਬੰਦ 11:30 ਦਾ ਟਾਈਮ ਆ ਜੀ।
ਹਾਂ।
ਤੇ ਉਹ ਆਏ ਸੀ ਤੇ ਮੈਂ ਕਹਿੰਦੇ ਬਾਹਰ ਆਇਆ, ਮੈਂ ਕੰਟੀਨ ਬੰਦ ਕਰਕੇ ਜਾ ਰਿਹਾ ਸੀ ਜਦੋਂ ਉਹ ਆਪਣੇ ਹਾਤੇ ਤੋਂ ਨਿਕਲੇ ਤੇ ਫਿਰ ਪੈ ਗਏ।
ਹੂੰ। ਕੀ ਸੀ ਉਹਨਾਂ ਕੋਲ?
ਕੜੇ ਸੀਗੇ, ਲੋਹੇ ਵਾਲੇ ਕੜੇ।
ਅੱਛਾ, ਉਹਨਾਂ ਨੇ ਮਾਰਿਆ?
ਹਾਂਜੀ। ਹਾਂਜੀ।
ਤੇ ਫਿਰ ਤੁਹਾਨੂੰ ਬਚਾਇਆ ਕਿਹਨੇ?
ਮੈਨੂੰ ਪ੍ਰਸ਼ਾਸਨ ਆ ਕੇ ਬਚਾ ਲਿਆ ਸੀ।
ਕਿੰਨੇ ਮੁੰਡੇ ਸੀਗੇ?
ਪੰਜ ਜਣੇ ਸੀਗੇ।
ਤੁਹਾਡਾ ਨਾਮ ਕੀ ਹੈ ਭਾਜੀ?
ਪਰਮਜੀਤ ਸਿੰਘ।
ਪਾਪਾ ਦਾ?
ਸੁਰਜੀਤ ਸਿੰਘ।
ਕਿਹੜਾ ਪਿੰਡ ਆਪਣਾ?
ਰਾਏਪੁਰ ਗੁਜਰਾਂ ਜੀ।
ਕਿੰਨੀ ਕੈਦੀ ਹੋ ਜਾਂ ਹਵਾਲਾਤੀ?
ਹਵਾਲਾਤੀ ਸਰ।
ਅੱਛਾ, ਕਿਹੜੇ ਕੇਸ ਚੋਂ?
NDPS ਜੀ।
NDPS। ਕਿੰਨੀ ਦੇਰ ਤੋਂ ਜੇ*ਲ ਚ?
ਮੈਂ 26 ਮਹੀਨੇ ਹੋ ਗਏ ਸਰ।
ਹੈ?
26 ਮਹੀਨੇ ਹੋ ਗਏ।
26 ਮਹੀਨਿਆਂ ਤੋਂ।
ਹਾਂਜੀ।
ਤੇ ਤੁਸੀਂ ਕੰਟੀਨ 'ਚ ਕੰਮ ਕਰਦੇ ਹੋ?
ਜੀ ਸਰ, ਟਾਈਮ ਪਾਸ ਮੈਂ।
ਤੇ ਕਿੰਨੇ ਕੁ ਮੁੰਡੇ ਆਏ ਸੀਗੇ?
ਚਾਰ ਪੰਜ ਜਣੇ ਸੀਗੇ। ਮੈਂ 11:30 ਦਾ ਟਾਈਮ ਸੀਗਾ।
ਕਿੰਨੇ ਕੁ ਵਜੇ? ਤੇ ਕਿੰਨੇ ਵਜੇ ਦਾ ਟਾਈਮ ਆ ਬੰਦ ਕਰਨ ਦਾ ਕੰਟੀਨ?
ਬੰਦ 11:30 ਦਾ ਟਾਈਮ ਆ ਜੀ।
ਹਾਂ।
ਤੇ ਉਹ ਆਏ ਸੀ ਤੇ ਮੈਂ ਕਹਿੰਦੇ ਬਾਹਰ ਆਇਆ, ਮੈਂ ਕੰਟੀਨ ਬੰਦ ਕਰਕੇ ਜਾ ਰਿਹਾ ਸੀ ਜਦੋਂ ਉਹ ਆਪਣੇ ਹਾਤੇ ਤੋਂ ਨਿਕਲੇ ਤੇ ਫਿਰ ਪੈ ਗਏ।
ਹੂੰ। ਕੀ ਸੀ ਉਹਨਾਂ ਕੋਲ?
ਕੜੇ ਸੀਗੇ, ਲੋਹੇ ਵਾਲੇ ਕੜੇ।
ਅੱਛਾ, ਉਹਨਾਂ ਨੇ ਮਾਰਿਆ?
ਹਾਂਜੀ। ਹਾਂਜੀ।
ਤੇ ਫਿਰ ਤੁਹਾਨੂੰ ਬਚਾਇਆ ਕਿਹਨੇ?
ਮੈਨੂੰ ਪ੍ਰਸ਼ਾਸਨ ਆ ਕੇ ਬਚਾ ਲਿਆ ਸੀ।
ਕਿੰਨੇ ਮੁੰਡੇ ਸੀਗੇ?
ਪੰਜ ਜਣੇ ਸੀਗੇ।
ਤੁਹਾਡਾ ਨਾਮ ਕੀ ਹੈ ਭਾਜੀ?
ਪਰਮਜੀਤ ਸਿੰਘ।
ਪਾਪਾ ਦਾ?
ਸੁਰਜੀਤ ਸਿੰਘ।
ਕਿਹੜਾ ਪਿੰਡ ਆਪਣਾ?
ਰਾਏਪੁਰ ਗੁਜਰਾਂ ਜੀ।
ਕਿੰਨੀ ਕੈਦੀ ਹੋ ਜਾਂ ਹਵਾਲਾਤੀ?
ਹਵਾਲਾਤੀ ਸਰ।
ਅੱਛਾ, ਕਿਹੜੇ ਕੇਸ ਚੋਂ?
NDPS ਜੀ।
NDPS। ਕਿੰਨੀ ਦੇਰ ਤੋਂ ਜੇ*ਲ ਚ?
ਮੈਂ 26 ਮਹੀਨੇ ਹੋ ਗਏ ਸਰ।
ਹੈ?
26 ਮਹੀਨੇ ਹੋ ਗਏ।
26 ਮਹੀਨਿਆਂ ਤੋਂ।
ਹਾਂਜੀ।
ਤੇ ਤੁਸੀਂ ਕੰਟੀਨ 'ਚ ਕੰਮ ਕਰਦੇ ਹੋ?
ਜੀ ਸਰ, ਟਾਈਮ ਪਾਸ ਮੈਂ।
ਤੇ ਕਿੰਨੇ ਕੁ ਮੁੰਡੇ ਆਏ ਸੀਗੇ?
ਚਾਰ ਪੰਜ ਜਣੇ ਸੀਗੇ। ਮੈਂ 11:30 ਦਾ ਟਾਈਮ ਸੀਗਾ।
ਕਿੰਨੇ ਕੁ ਵਜੇ? ਤੇ ਕਿੰਨੇ ਵਜੇ ਦਾ ਟਾਈਮ ਆ ਬੰਦ ਕਰਨ ਦਾ ਕੰਟੀਨ?
ਬੰਦ 11:30 ਦਾ ਟਾਈਮ ਆ ਜੀ।
ਹਾਂ।
ਤੇ ਉਹ ਆਏ ਸੀ ਤੇ ਮੈਂ ਕਹਿੰਦੇ ਬਾਹਰ ਆਇਆ, ਮੈਂ ਕੰਟੀਨ ਬੰਦ ਕਰਕੇ ਜਾ ਰਿਹਾ ਸੀ ਜਦੋਂ ਉਹ ਆਪਣੇ ਹਾਤੇ ਤੋਂ ਨਿਕਲੇ ਤੇ ਫਿਰ ਪੈ ਗਏ।
ਹੂੰ। ਕੀ ਸੀ ਉਹਨਾਂ ਕੋਲ?
ਕੜੇ ਸੀਗੇ, ਲੋਹੇ ਵਾਲੇ ਕੜੇ।
ਅੱਛਾ, ਉਹਨਾਂ ਨੇ ਮਾਰਿਆ?
ਹਾਂਜੀ। ਹਾਂਜੀ।
ਤੇ ਫਿਰ ਤੁਹਾਨੂੰ ਬਚਾਇਆ ਕਿਹਨੇ?
ਮੈਨੂੰ ਪ੍ਰਸ਼ਾਸਨ ਆ ਕੇ ਬਚਾ ਲਿਆ ਸੀ।
ਕਿੰਨੇ ਮੁੰਡੇ ਸੀਗੇ?
ਪੰਜ ਜਣੇ ਸੀਗੇ।
ਤੁਹਾਡਾ ਨਾਮ ਕੀ ਹੈ ਭਾਜੀ?
ਪਰਮਜੀਤ ਸਿੰਘ।
ਪਾਪਾ ਦਾ?
ਸੁਰਜੀਤ ਸਿੰਘ।
ਕਿਹੜਾ ਪਿੰਡ ਆਪਣਾ?
ਰਾਏਪੁਰ ਗੁਜਰਾਂ ਜੀ।
ਕਿੰਨੀ ਕੈਦੀ ਹੋ ਜਾਂ ਹਵਾਲਾਤੀ?
ਹਵਾਲਾਤੀ ਸਰ।
ਅੱਛਾ, ਕਿਹੜੇ ਕੇਸ ਚੋਂ?
NDPS ਜੀ।
NDPS। ਕਿੰਨੀ ਦੇਰ ਤੋਂ ਜੇ*ਲ 'ਚ?
ਮੈਂ 26 ਮਹੀਨੇ ਹੋ ਗਏ ਸਰ।
ਹੈ?
26 ਮਹੀਨੇ ਹੋ ਗਏ।
26 ਮਹੀਨਿਆਂ ਤੋਂ।
ਹਾਂਜੀ।
ਤੇ ਤੁਸੀਂ ਕੰਟੀਨ 'ਚ ਕੰਮ ਕਰਦੇ ਹੋ?
ਜੀ ਸਰ, ਟਾਈਮ ਪਾਸ ਮੈਂ।
ਤੇ ਕਿੰਨੇ ਕੁ ਮੁੰਡੇ ਆਏ ਸੀਗੇ?
ਚਾਰ ਪੰਜ ਵਜੇ ਸੀਗੇ ਮੈਂ।
ਕਿੰਨੇ ਕੁ ਵਜੇ?
11:30 ਦਾ ਟਾਈਮ ਸੀਗਾ।
ਤੇ ਕਿੰਨੇ ਵਜੇ ਦਾ ਟਾਈਮ ਆ ਬੰਦ ਕਰਨ ਦਾ ਕੰਟੀਨ?
10:45 ਬੰਦ 11:30 ਦਾ ਟਾਈਮ ਆ ਜੀ।
ਹਾਂ।
ਅਤੇ ਉਹ ਆਏ ਸੀ ਅਤੇ ਮੈਂ ਕਹਿੰਦੇ ਬਾਹਰ ਆਇਆ, ਮੈਂ ਕੰਟੀਨ ਬੰਦ ਕਰਕੇ ਜਾ ਰਿਹਾ ਸੀ ਜਦੋਂ ਉਹ ਆਪਣੇ ਹਾਤੇ ਤੋਂ ਨਿਕਲੇ ਅਤੇ ਫਿਰ ਪੈ ਗਏ।
ਹੂੰ। ਕੀ ਸੀ ਉਹਨਾਂ ਕੋਲ?
ਕੜੇ ਸੀਗੇ, ਲੋਹੇ ਵਾਲੇ ਕੜੇ।
ਅੱਛਾ, ਉਹਨਾਂ ਨੇ ਮਾਰਿਆ?
ਹਾਂਜੀ। ਹਾਂਜੀ।
ਤੇ ਫਿਰ ਤੁਹਾਨੂੰ ਬਚਾਇਆ ਕਿਹਨੇ?
ਮੈਨੂੰ ਪ੍ਰਸ਼ਾਸਨ ਆ ਕੇ ਬਚਾ ਲਿਆ ਸੀ।